ਦੇਖੋ ਯਾਰ ਕੁਦਰਤ ਹੈ ਨਾ, ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਇਹ ਕੰਮ। ਸਵੇਰੇ ਜਦੋਂ ਆਪਾਂ ਅੱਜ ਉੱਠੇ ਕੱਖ ਪਾਉਣ ਪਸ਼ੂਆਂ ਨੂੰ, ਤੇ ਆਪਣੀ ਗਾਂ ਜਿਹੜੀ ਇਹ ਸੂਈ ਬੈਠੀ ਤੀ। ਅਗਲਾ ਕਹਿੰਦਾ ਵੀ ਗਾਂ ਤਾਂ ਬਈ ਸੂਈ ਪੈਂਦੀ ਹੈ, ਕਿੱਡੀ ਕੁ ਗੱਲ ਆ। ਗੱਲ ਆਇਆ ਬਈ ਹਜੇ ਗਾਂ ਦਾ ਮੰਨ ਲਓ ਵੀ ਇੱਕ ਮਹੀਨੇ ਤੋਂ ਉੱਤੇ ਪਿਆ ਤੀ, ਇੱਕ ਮਹੀਨਾ ਤੇ ਇੱਕ ਦਿਨ ਪਿਆ ਤੀ, ਇੱਕ ਮਹੀਨਾ ਪਹਿਲਾਂ ਸੂ ਪਈ ਬਈ। ਬੱਸੀ ਨੂੰ ਜਨਮ ਦਿੱਤਾ। ਵੈਸੇ ਬੱਸੀ ਠੀਕ ਠਾਕ ਹੈਗੀ, ਮਹਾਰਾਜ ਕਿਰਪਾ ਕਰੇ ਬੱਸੀ ਤੇ। ਤੇ ਹਜੇ ਬੱਸੀ ਗਾਂ ਨੇ ਤਿਆਰੀ ਚੰਗਾ ਸਮਾਨ ਪਾਉਣਾ ਸੀ, ਵੈਸੇ ਉਹ ਠੀਕ ਆ ਗਈ। ਚਲੋ ਜਿੰਨਾ ਕੁ ਕੱਢੂ ਦੁੱਧ, ਜਿੰਨੀ ਉਮੀਦ ਸੀ, ਪਰ ਜੇ ਸਹੀ ਟਾਈਮ ਤੇ ਸੂੰਦੀ ਸਮਾਨ ਸਮੂਨ ਪਾ ਕੇ ਸਵਾਉਂਦੇ। ਚਲੋ ਜੋ ਮਾਲਕ ਨੂੰ ਮਨਜ਼ੂਰ ਆ। ਬੱਸੀ ਹਜੇ ਠੀਕ ਠਾਕ ਆ। ਤੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਬਈ, ਦੱਸ ਸਕਦੇ ਹੋ ਕਮੈਂਟਾਂ 'ਚ। ਇੱਕ ਮਹੀਨਾ ਪਹਿਲਾਂ ਸੂਈ ਆ। ਧੰਨਵਾਦ ਜੀ।